ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਵੀਰ ਕੌਰ, ਮੈਂ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ ਵਿੱਚ ਤੇ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਜਣੇ ਵੀ ਵਧੀਆ ਹੋਵੋਗੇ ਜੀ। ਲਓ ਜੀ, ਸਵੇਰ ਦੀ ਸ਼ੁਰੂਆਤ ਹੋ ਚੁੱਕੀ ਹੈ। ਇੱਥੇ ਮੈਂ ਬਣਾ ਕੇ ਲਈ ਸੀ ਦੀਪ ਜੀ ਲਈ ਚਾਹ ਤੇ ਖੁਦ ਲਈ ਲੈ ਆਈ ਸੀ ਡੀਟੌਕਸ ਵਾਟਰ। ਨਾ ਕੁਝ ਕੁ ਦਿਨਾਂ ਦੇ ਵਿੱਚ ਮੇਰਾ weight ਥੋੜ੍ਹਾ ਜ਼ਿਆਦਾ ਗੇਨ ਹੋ ਚੁੱਕਿਆ ਸੀ, ਸੋ ਸੋਚਿਆ ਮੈਂ weight ਆਪਾਂ ਲੋਸ ਕਰੀਏ ਆਪਣਾ। ਸੋ ਮੈਂ ਲਈ ਆਈ ਸੀ ਇੱਥੇ ਡੀਟੌਕਸ ਵਾਟਰ। ਡੀਟੌਕਸ ਵਾਟਰ ਪੀਣ ਦੇ ਨਾਲ ਕਾਫੀ ਜ਼ਿਆਦਾ ਆਪਾਂ ਨੂੰ ਫਾਇਦੇ ਮਿਲਦੇ ਨੇ, ਆਪਣੇ ਸਰੀਰ ਦੇ ਵਿੱਚੋਂ ਗੰਦਗੀ ਨੂੰ ਬਾਹਰ ਕੱਢਦਾ ਅਤੇ ਸਕਿਨ ਨੂੰ ਵੀ ਗਲੋਇੰਗ ਕਰਦਾ। ਇੱਧਰ ਮੈਂ ਦੀਪ ਜੀ ਨੂੰ ਕਹਿ ਰਹੀ ਸੀ ਕਿ ਤੁਸੀਂ ਵੀ ਡੀਟੌਕਸ ਵਾਟਰ ਪੀਓ, ਬਟ ਦੀਪ ਜੀ ਕਹਿੰਦੇ ਮੈਂ ਤਾਂ ਚਾਹ ਹੀ ਪੀਣੀ ਆ। ਸੋ ਆਪਾਂ ਜ਼ਿਆਦਾ ਫੋਰਸ ਨਹੀਂ ਕੀਤਾ, ਆਪਾਂ ਪੀਤਾ ਡੀਟੌਕਸ ਵਾਟਰ ਅਤੇ ਦੀਪ ਜੀ ਨੂੰ ਪੀਣ ਦਿੱਤੀ ਚਾਹ। ਗੱਪਸ਼ਪ ਮਾਰਨ ਤੋਂ ਬਾਅਦ ਫਿਰ ਆ ਗਈ ਸੀ ਆਪਣੇ ਕੰਮਾਂ ਦੀ ਵਾਰੀ, ਸੋ ਲੱਗੇ ਸੀ ਆਪਣੇ ਕੰਮਾਂ ਵੱਲ। ਇੱਧਰ ਵੀਰ ਵੀ ਆ ਗਈ ਸੀ ਮੈਨੂੰ ਤੰਗ ਕਰਨ ਦੇ ਲਈ। ਚਾਦਰ ਮੈਂ ਪਹਿਲਾਂ ਹੀ ਝਾੜ ਰੱਖੀ ਸੀਗੀ। ਲਓ ਜੀ, ਹੁਣ ਕਰਦੇ ਆਪਾਂ ਚਾਦਰ ਨੂੰ ਸੈੱਟ। ਚਾਦਰ ਮੈਂ ਥੋੜ੍ਹੇ ਦਿਨਾਂ ਬਾਅਦ ਹੀ ਬਦਲਦੀ ਹੁੰਦੀ ਹਾਂ, ਕਿਉਂਕਿ ਬੱਚਿਆਂ ਦੇ ਨਾਲ ਚਾਦਰ ਜ਼ਿਆਦਾ ਦਿਨ ਨਹੀਂ ਕੱਢਦੀ। ਵੀਰ ਕੁਛ ਨਾ ਕੁਛ ਖਾਂਦੀ ਆ, ਉੱਪਰ ਡੋਲ੍ਹ ਦਿੰਦੀ ਆ। ਵੀਰ ਨੂੰ ਫੜਾ ਕੇ ਆ ਗਈ ਸੀ ਮੈਂ ਉਸਦੀ ਦਾਦੀ ਕੋਲ। ਸੋ ਹੁਣ ਮੈਂ ਕਰਦੀ ਹਾਂ ਚਾਦਰ ਸੈੱਟ। ਲਓ ਜੀ, ਵੀਰ ਇੱਕ ਮਿੰਟ ਦੇ ਵਿੱਚ ਫੇਰ ਆ ਗਈ ਸੀ ਮੇਰੇ ਕੋਲ ਮੈਨੂੰ ਤੰਗ ਕਰਨ ਦੇ ਲਈ। ਵੀਰ ਨੂੰ ਖੇਡ ਫੜਾ ਕੇ ਉਸਨੂੰ ਬਿਠਾ ਦਿੱਤਾ ਸੀ ਮੈਂ ਬੈੱਡ 'ਤੇ, ਤਾਂ ਕਿ ਇਹ ਤੰਗ ਨਾ ਕਰੇ ਮੈਨੂੰ। ਬਟ ਵੀਰ ਨਾ ਜਾਣੇ ਅਣਜਾਣੇ ਦੇ ਵਿੱਚ ਮੈਨੂੰ ਤੰਗ ਕਰਦੀ ਰਹਿੰਦੀ ਹੀ ਆ। ਲਓ ਜੀ, ਬੈੱਡ ਸ਼ੀਟ ਹੋ ਗਈ ਸੀ ਆਪਣੀ ਸਾਫ਼ ਅਤੇ ਹੁਣ ਆ ਗਈ ਸੀ ਮੈਂ ਸੋਫਿਆਂ ਵੱਲ। ਦੀਪ ਜੀ ਨੇ ਰੱਖੇ ਹੋਏ ਸੀ ਇੱਧਰ ਵੂਫਰ, ਕਹਿੰਦੇ ਵੀ ਆਪਾਂ ਰੂਮ ਦੇ ਵਿੱਚ ਵੂਫਰ ਲਗਾਵਾਂਗੇ ਚਾਰੋਂ ਕੋਨਿਆਂ ਦੇ ਵਿੱਚ ਉੱਪਰ ਰੂਫ 'ਤੇ। ਅਤੇ ਮੈਂ ਇਹਨਾਂ ਨੂੰ ਰੱਖਿਆ ਸਾਈਡ 'ਤੇ, ਸੋਫਿਆਂ ਨੂੰ ਝਾੜਿਆ ਚੰਗੀ ਤਰ੍ਹਾਂ, ਕਿਉਂਕਿ ਆਪਾਂ ਵਾਸ਼ ਤਾਂ ਦੇਖੋ ਕਰ ਰੱਖੇ ਸੀਗੇ ਸੋਫੇ, ਇੱਕ ਦਿਨ ਕਰ ਦਿੱਤੇ ਸੀ। ਦੇਖੋ ਸੋਫਿਆਂ ਦੀ ਹੁਣ ਕਰਦੇ ਹਾਂ ਸਫਾਈ। ਸੋਫਿਆਂ ਨੂੰ ਸਾਫ਼ ਕਰਨ ਤੋਂ ਬਾਅਦ ਹੁਣ ਮੈਂ ਆ ਗਈ ਸੀ ਇੱਧਰ ਅਲਮੀਰਾ ਵੱਲ। ਲਓ ਜੀ, ਹੁਣ ਮੈਂ ਅਲਮੀਰਾ ਦੀ ਕਰਦੀ ਹਾਂ ਥੋੜ੍ਹੀ ਬਹੁਤੀ ਸਾਫ਼ ਸਫਾਈ ਅਤੇ ਨਾਲ ਹੀ ਕਰਾਂਗੀ ਮੈਂ ਮਿਰਰ ਦੀ ਵੀ ਸਾਫ਼ ਸਫਾਈ। ਗਾਈਜ਼, ਕੁਝ ਦਿਨਾਂ ਤੱਕ ਹੋਰ ਵੀ ਇੰਟਰਸਟਿੰਗ ਵਲੌਗਸ ਆਉਣਗੇ, ਤਾਂ ਆਪਣੇ ਵਲੌਗਸ ਦੇ ਨਾਲ ਬਣੇ ਰਹਿਣਾ। ਹੁਣ ਆਪਾਂ ਲਾਉਣੇ ਆ ਜੀ ਝਾੜੂ। ਅੱਜ ਤਾਂ ਫਿਰ ਵੀ ਥੋੜ੍ਹੀ ਠੰਡ ਹੈ, ਪਹਿਲਾਂ ਬਹੁਤ ਜ਼ਿਆਦਾ ਗਰਮੀ ਹੋ ਚੁੱਕੀ ਸੀਗੀ। ਇੱਕ ਕਮਰੇ ਦੇ ਵਿੱਚ ਝਾੜੂ ਲਗਾਉਣ ਤੋਂ ਬਾਅਦ ਨਾਲ ਦੀ ਨਾਲ ਹੀ ਮੈਂ ਉੱਥੇ ਪੋਚਾ ਲਗਾ ਦੇਵਾਂਗੀ। ਫਿਰ ਆਪਾਂ ਆ ਗਏ ਸੀ ਮੰਮੀ ਵਾਲੇ ਰੂਮ ਦੇ ਵਿੱਚ। ਹੁਣ ਮੈਂ ਕਰਦੀ ਹਾਂ ਬੈੱਡ ਸ਼ੀਟ ਨੂੰ ਸਾਫ਼। ਮੰਮੀ ਵਾਲੇ ਰੂਮ ਦੇ ਵਿੱਚ ਥੋੜ੍ਹਾ ਘੱਟ ਡਸਟਿੰਗ ਹੁੰਦੀ ਆ, ਕਿਉਂਕਿ ਇੱਥੇ ਕੋਈ ਬੈਠਦਾ ਨਹੀਂ ਹੁੰਦਾ ਹੈਗਾ ਸਾਰਾ ਦਿਨ। ਅਸੀਂ ਸਾਰੇ ਜਾਣੇ ਉੱਧਰ ਹੀ ਬੈਠਦੇ ਹੁੰਦੇ ਹਾਂ ਮੇਰੇ ਵਾਲੇ ਬੈੱਡਰੂਮ ਦੇ ਵਿੱਚ। ਲਓ ਜੀ, ਹੁਣ ਮੈਂ ਕਰਦੀ ਹਾਂ ਸੋਫਿਆਂ ਨੂੰ ਵੀ ਚੰਗੀ ਤਰ੍ਹਾਂ ਸਾਫ਼।
ਸੁੱਟਣ ਤੋਂ ਬਾਅਦ ਵਾਰੀ ਆ ਗਈ ਸੀ ਇੱਧਰ ਪੋਚੇ ਦੀ। ਪੋਚਾ ਅੱਜ ਮੈਂ ਵਾਈਪਰ ਨਾਲ ਲਗਾਵਾਂਗੀ, ਕਿਉਂਕਿ ਮੇਰੇ ਹੋ ਰਿਹਾ ਸੀ ਥੋੜ੍ਹਾ ਬਹੁਤਾ ਦਰਦ। ਮੈਨੂੰ ਇੱਦਾਂ ਸੀ ਕਿ ਮੈਂ ਜਲਦੀ ਕੰਮ ਨਿਬੇੜ ਲਵਾਂ ਤੇ ਥੋੜ੍ਹੀ ਬਹੁਤੀ ਕਰ ਲਵਾਂ ਮੈਂ ਰੈਸਟ। ਸੱਚੀ ਮੈਂ ਤਾਂ ਅੱਕ ਗਈ ਰੋਜ਼-ਰੋਜ਼ ਘਰ ਦਾ ਬਲੌਗ ਪਾ ਕੇ, ਰੋਜ਼-ਰੋਜ਼ ਸਫਾਈ ਦਾ ਬਲੌਗ ਪਾ ਕੇ। ਤੁਸੀਂ ਮੈਨੂੰ ਐਡਵਾਈਸ ਦਿਓ ਵੀ ਇਸ ਤੋਂ ਬਾਅਦ ਮੈਂ ਨੈਕਸਟ ਬਲੌਗ ਕਿਸ ਚੀਜ਼ ਦਾ ਲੈ ਕੇ ਆਵਾਂ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਇਸ ਚੀਜ਼ ਬਾਰੇ। ਜੀ ਲੋਬੀ ਦੀ ਵੀ ਸਫਾਈ ਕਰਨ ਤੋਂ ਬਾਅਦ ਹੁਣ ਮੈਂ ਆ ਗਈ ਸੀ ਇੱਧਰ ਪੋਚਾ ਲਾਉਣ। ਵਾਈਪਰ ਨਾਲ ਪੋਚਾ ਲਾਉਣਾ ਥੋੜ੍ਹਾ ਔਖਾ ਲੱਗ ਰਿਹਾ ਅੱਜ ਮੈਨੂੰ, ਮੈਂ ਕਦੇ ਲਗਾਇਆ ਨਹੀਂ ਸੀਗਾ। ਰੂਮਸ ਦੀ ਸਫਾਈ ਕਰਨ ਤੋਂ ਬਾਅਦ ਹੁਣ ਮੈਂ ਆ ਗਈ ਸੀ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਆ ਕੇ ਦੇਖਿਆ ਕਿ ਵਿੰਡੋ ਵਾਲੀ ਸਾਈਡ ਕਾਫੀ ਜ਼ਿਆਦਾ ਗੰਦੀ ਹੋ ਚੁੱਕੀ ਹੈ। ਹੁਣ ਮੈਂ ਕੱਪੜੇ ਨੂੰ ਕੀਤਾ ਸਾਫ਼, ਸਾਫ਼ ਕਰਕੇ ਮੈਂ ਵਿੰਡੋ ਨੂੰ ਕਰਦੀ ਹਾਂ ਸਾਫ਼। ਵਿੰਡੋ ਨੂੰ ਸਾਫ਼ ਕੀਤਾ, ਉਸ ਤੋਂ ਬਾਅਦ ਮੇਰੀ ਨਿਗਾਹ ਪਈ ਫਿਲਟਰ ਵੱਲ। ਫਿਲਟਰ ਵੀ ਕਾਫੀ ਜ਼ਿਆਦਾ ਗੰਦਾ ਹੋ ਚੁੱਕਿਆ ਸੀਗਾ, ਉਹਦੇ ਉੱਪਰ ਵਾਲੀ ਜਗ੍ਹਾ। ਲਓ ਜੀ, ਫਿਲਟਰ ਨੂੰ ਵੀ ਅੱਜ ਕਰਦੀ ਹਾਂ ਮੈਂ ਚੰਗੀ ਤਰ੍ਹਾਂ ਕਲੀਨ। ਮੈਂ ਸੋਚਿਆ ਸੀ ਕਿ ਮੰਮੀ ਤੋਂ ਕੱਪੜਾ ਬਣਵਾ ਹੀ ਲਵਾਂ, ਕਿਉਂਕਿ ਦੇਖੋ ਇੰਨੀ ਡਸਟਿੰਗ ਹੋ ਰਹੀ ਹੈ ਫਿਲਟਰ 'ਤੇ। ਜੀ ਆਪਾਂ ਫਰਿੱਜ ਦੀ ਵੀ ਕਰਦੇ ਹਾਂ ਅੱਜ ਸਫਾਈ। ਮੈਨੂੰ ਇੱਦਾਂ ਹੈ ਕਿ ਟਾਈਮ ਦੀ ਬੱਚਤ ਹੋ ਜੂਗੀ। ਨਾਲ ਦੀ ਨਾਲ ਜੇ ਆਪਾਂ ਕੰਮ ਕਰੀਏ, ਫਿਰ ਨੈਕਸਟ ਡੇ ਕੋਈ ਹੋਰ ਕੰਮ ਸ਼ੁਰੂ ਕਰਾਂਗੇ ਆਪਾਂ। ਫਰਿੱਜ 'ਤੇ ਵੀ ਜਿਹੜਾ ਸਮਾਨ ਪਿਆ ਸੀ, ਉਹ ਆਪਾਂ ਰੱਖਿਆ ਹੀ ਸੀ ਬਾਹਰ। ਲਓ ਜੀ, ਹੁਣ ਫਰਿੱਜ ਦੀ ਸੁੱਚ ਕੱਟਣ ਤੋਂ ਬਾਅਦ ਹੁਣ ਆਪਾਂ ਕਰਦੇ ਹਾਂ ਫਰਿੱਜ ਦੀ ਵੀ ਸਫਾਈ ਨਾਲ ਦੀ ਨਾਲ। ਸਫਾਈਆਂ ਹੋ ਗਈਆਂ ਜੀ ਆਪਣੀਆਂ ਕੰਪਲੀਟ। ਹੁਣ ਇੱਥੇ ਹੀ ਕਰਦੇ ਹਾਂ ਆਪਣੇ ਅੱਜ ਦੇ ਬਲੌਗ the and. ਕਿਵੇਂ ਲੱਗਿਆ ਤੁਹਾਨੂੰ ਆਪਣਾ ਅੱਜ ਦਾ ਬਲੌਗ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਦੇ ਵਿੱਚ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ।